ਬੁਲਟ ਫੇਰ ਕਿ ਘੁੰਮਣ ਘੁਮਾਉਣ ਨੂੰ ਤਾਂ ਥਾਰ ਜਿੱਤੀ ਆ, ਆਹ ਬੁਲਟ ਦਾ ਰੱਖਿਆ ਕਬੱਡੀ ਪਾਉਣ ਨੂੰ, ਇਹ ਥਾਰ ਦਾ ਜੇਤੂ ਹੈ। ਆਓ ਸਾਹਮਣੇ ਮੇਰੇ ਮਿੱਤਰੋ, ਫੂਲਾ ਤਿਆਰ ਹੈ, ਫੂਲਾ ਵੀ ਅੜੇ ਗੱਡੇ ਕਰ ਦਿੰਦਾ ਹੈ। ਅਰਸ਼ਾ ਲੋਹਾਰੇ ਵਾਲਾ, ਅਮਨ, ਇੰਦਰ, ਆਹ ਕਹਿੰਦੇ ਫੂਲਾ, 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 ਇਹ ਚੰਗੇ ਉਸਤਾਦ ਦਾ ਝੰਡਿਆ ਮੇਰੇ ਮਿੱਤਰੋ, ਇਹ ਸੁੱਖੇ ਬਾਈ ਨੇ ਤਰਾਸ਼ਿਆ। ਆਹ ਕੁਲਵਿੰਦਰ ਗਿਆਨੀ ਦੇ ਪਿੰਡਾਂ ਦਾ ਤੇ ਸੁੱਖਾ ਜਿੰਨਾ ਚਿਰ ਖੇਡਿਆ, ਸਰਦਾਰ ਮੱਖਣ ਸਿੰਘ ਜੀ ਚੜਕ ਸਾਹਿਬ ਦੀ ਟੀਮ ਲਈ ਖੇਡਿਆ, ਝੰਡੇ ਕੰਮ ਦਿੰਦੇ ਆ। ਇੱਧਰ, ਇੱਧਰ, ਉਹ ਢੇਰੀਆਂ ਤੇ ਖੜ ਗਿਆ ਲੱਗਦਾ, ਢੇਰੀਆਂ ਤੇ ਖੜ ਗਿਆ। ਓ ਫੇਰ ਹਾਂ, ਹਾਂ, ਹਾਂ ਨਜ਼ਾਰਾ। ਹੁਣ ਲੱਗਾ, ਹੁਣ ਲੱਗਾ ਥਾਪਾ ਵੱਜਣ। ਦੇਵ ਲੱਗਦਾ ਤੰਦੂਰ ਚ ਕੋਲੇ ਪੈ ਗਏ, ਲੱਗਦਾ ਤੰਦੂਰ ਚ ਕੋਲੇ।
15 ਜਨਵਰੀ ਡੋਲੀ ਭਾਈ ਦੇ ਕਬੱਡੀ ਕੱਪ ਦੀ ਹੈ, 21 ਜਨਵਰੀ ਅਹਿਮਦਗੜ੍ਹ ਛੰਨਾ ਦੇ ਕਬੱਡੀ ਕੱਪ ਦੀ ਹੋਣੀ ਹੈ, 24 ਨੂੰ ਰਾਏਕੋਟ ਰੌਣਕ ਲੱਗੂ ਤੇ 31 ਨੂੰ ਕਮਾਲਪੁਰੇ, 1 ਤਰੀਕ ਸਿਹਾਲ ਦਾ ਕਬੱਡੀ ਕੱਪ ਤੇ ਅੱਜ ਸ਼ਗਰੌਲ ਵਾਲੇ।
ਵੱਧ ਟਰੈਕਟਰ ਜਿੱਤਣ ਵਾਲਾ ਖਿਡਾਰੀ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਦੀਪ ਦਬੁਰਜੀ ਵਾਲਾ, ਚਿਰਾਗਦੀਨ ਹੈ, ਨਾਲ ਕਹਿੰਦੇ ਸ਼ਾਕਾ, ਆਹ ਦਿਆਲਪੁਰੀਆ, ਇਹ ਸੁਰਿੰਦਰ ਮਾਨਕ ਦੀ ਟੀਮ ਹੈ, ਨਾਲ ਸਾਡਾ ਵੱਡਾ ਭਰਾ ਲਾਲਾ ਬਿਲਗਾ। ਆਹ ਗੱਲਾਂ ਟਿਕਾਣੇ ਲੱਗੀਆਂ ਪਈਆਂ। ਉਹ ਨਾ ਛੇੜੀਂ, ਨਾ ਛੇੜੀਂ। ਓ ਮੈਨੂੰ ਲੱਗਦਾ, ਮੈਨੂੰ ਲੱਗਦਾ ਸ਼ਾਕਾ ਦਿਆਲਪੁਰੀਆ, ਸ਼ਾਕਾ ਦਿਆਲਪੁਰੀਆ, ਸ਼ਾਕਾ ਦਿਆਲਪੁਰੀਆ। ਬਹਿ ਜਾ, ਬਹਿ ਜਾ, ਕਰਵਾ ਗਿਆ ਗੱਗਾ ਚੱਕਰ। ਔਰ ਸਾਡਾ ਜੁਗਵੀਰ ਚੱਕਰ, ਹੈਪੀ ਜਗਰਾਉਂ।
1000 ਦਾ ਹੋਊਗਾ।
ਇੱਕੋ ਜੱਫਾ 5000 ਦਾ, 500 ਰੁਪਈਆ ਦੀਪੇ ਦੇ ਇੱਕ ਜੱਫੇ ਤੇ ਰਛਪਾਲ ਬਾਈ ਬੰਨੀਓਂ ਹੋਣਾ ਹੈ। ਉਹ ਕਬੱਡੀ ਦੀਪ ਦਬੁਰਜੀ ਦੀ ਖੇਡ ਮੈਦਾਨ ਦੇ ਵਿੱਚ ਪੈ ਗਈ ਹੈ। ਚਾਰੇ ਦੇ ਚਾਰੇ ਜਾਫੀਆਂ ਦੇ ਵਿੱਚੋਂ। ਆ ਬੱਲੇ ਵੇ ਗੱਭਰੂਆ, ਬੱਲੇ ਵੇ ਗੱਭਰੂਆ, ਬੱਲੇ ਵੇ ਗੱਭਰੂਆ, ਲੱਗ ਗਿਆ ਜ਼ੋਰ ਦਬੁਰਜੀ ਵਾਲਾ ਦੀਪ ਤੇ।
ਆਹ ਦੇਖੋ, 1000 ਦਾ ਹੋਊਗਾ।
ਇੱਕੋ ਜੱਫਾ 5000 ਦਾ, 500 ਰੁਪਈਆ ਦੀਪੇ ਦੇ ਇੱਕ ਜੱਫੇ ਤੇ ਰਛਪਾਲ ਬਾਈ ਬੰਨੀਓਂ ਹੋਣਾ ਹੈ। ਉਹ ਕਬੱਡੀ ਦੀਪ ਦਬੁਰਜੀ ਦੀ ਖੇਡ ਮੈਦਾਨ ਦੇ ਵਿੱਚ ਪੈ ਗਈ ਹੈ। ਚਾਰੇ ਦੇ ਚਾਰੇ ਜਾਫੀਆਂ ਦੇ ਵਿੱਚੋਂ। ਆ ਬੱਲੇ ਵੇ ਗੱਭਰੂਆ, ਬੱਲੇ ਵੇ ਗੱਭਰੂਆ, ਬੱਲੇ ਵੇ ਗੱਭਰੂਆ, ਲੱਗ ਗਿਆ ਜ਼ੋਰ ਦਬੁਰਜੀ ਵਾਲਾ ਦੀਪ ਤੇ।
ਆਹ ਦੇਖੋ, ਗੱਭਰੂਆ! ਸਿਰਾ ਲੱਗਿਆ ਪਿਆ ਪੰਜਾਬ ਵਿੱਚ ਕਬੱਡੀ ਦੇ ਲਹਿਰ ਸੁਣਨੇ ਕਈ ਮਾਵਾਂ ਦੇ ਲਾਲ ਇਹਦੇ ਪਟਲੀ ਖੁੰਝ ਬੱਲੇ, ਬੱਲੇ, ਬੱਲੇ।
ਅੱਜ ਦੇ ਮੇਲੇ ਤੇ ਫੂਲਾ ਛਾ ਗਿਆ, ਫੂਲਾ ਛਾ ਗਿਆ, ਫੂਲਾ ਛਾ ਗਿਆ। ਉਹ ਦਬੁਰਜੀ ਵਾਲੇ ਦੀਪ ਨੂੰ ਢਾਹ ਗਿਆ। ਆ ਫੂਲਾ ਛਾ ਗਿਆ ਮੇਰੇ ਮਿੱਤਰੋ, ਫੂਲਾ ਛਾ ਗਿਆ ਬਾਬੇ ਨਾਨਕ ਵਾਲਾ। ਅੱਜ ਕੈਂਠੇ ਪਾਏ ਜਾਣੇ ਆ ਦਰਸ਼ਕਾਂ ਨੂੰ। ਇੰਦਰ ਵੀ ਤਲਵੰਡੀ ਵਾਲਾ ਆ ਗਿਆ ਸਟਾਪ ਲਾਈਨ ਦੇ ਵਿੱਚ। ਇਧਰ ਕਹਿੰਦੇ ਰਾਜੂ ਖੋਸੇ ਕੋਟਲੇ ਵਾਲਾ, ਨਾਲ ਫੂਲਾ ਤੇ ਨਾਲ ਕਹਿੰਦੇ ਗਵਾਂਢ ਪਿੰਡ ਆ ਦੀਪੇ ਦਾ, ਲੀਲਾ ਮੇਘ ਸਿੰਘ ਦੀ ਧਰਤੀ ਹੈ। ਆਓ ਸਾਹਮਣੇ ਚਾਰ ਨੇ, ਫੂਲਾ ਕਰਦਾ ਕੋਸ਼ਿਸ਼ ਤੇ ਨੰਬਰ।